ਲੁਟੇਰਿਆਂ ਨੇ ਸ਼ਰੇ ਬਾਜ਼ਾਰ ਬਜ਼ੁਰਗ ਮਹਿਲਾ ਤੇ ਬੋਲਿਆ ਧਾਵਾ, ਘਸੀਟ ਕੇ ਮਹਿਲਾ ਨੂੰ ਸੁੱਟਿਆ ਥੱਲੇ।
ਹੋਇਆ ਨਹੀਂ ਗਿਆ ਬਸ ਝੜਪ ਤਾਂ ਭਾਈ।
ਰੌਲਾ ਪੈਣ ਤੇ ਡਟ ਕੇ ਖੜ੍ਹ ਗਏ ਲੋਕ, ਲੁਟੇਰਿਆਂ ਨਾਲ ਹੋ ਗਿਆ ਟਾਕਰਾ।
ਆਹ ਦੀ ਉਹਦੇ ਕੋਲ ਲਾਈਟ ਜੀ ਬਾਲੀ ਜਾਂਦੇ ਨੇ ਆ। ਇਹ ਆ ਦੇਖੋ, ਇਹ ਨਿਕਲ ਗਿਆ, ਇਹਨੇ ਡੋਲੂ ਮਾਰਿਆ ਸੀ।
ਹਾਂ, ਸਾਡੇ ਮੁੰਡੇ ਨੇ ਡੋਲੂ ਮਾਰਿਆ ਇਹਦੇ।
ਮੁਲਜ਼ਮਾਂ ਨੇ ਲੋਕਾਂ ਦੀਆਂ ਅੱਖਾਂ 'ਚ ਪਾਈਆਂ ਮਿਰਚਾਂ, ਹੋ ਗਏ ਫਰਾਰ।
ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹ ਅੱਗੇ ਨੂੰ ਭੱਜ ਲਏ ਉਹ।
ਆਹ ਦੀ ਉਹਦੇ ਕੋਲ ਲਾਈਟ
ਆ ਛੋਟਾ ਭਾਈ ਖੜਾ ਹੈ ਸਾਹਮਣੇ ਭਾਂਡੇ ਵਾਲਾ, ਇਹਨੇ ਮੇਰੀ ਆਵਾਜ਼ ਸੁਣ ਕੇ ਉਹਨਾਂ ਦੇ ਡੋਲੂ ਮਾਰਿਆ।
ਜੀ ਬਾਲੀ ਜਾਂਦੇ ਨੇ ਆ। ਇਹ ਆ ਦੇਖੋ, ਇਹ ਨਿਕਲ ਗਿਆ, ਇਹਨੇ ਡੋਲੂ ਮਾਰਿਆ ਸੀ।
ਹਾਂ, ਸਾਡੇ ਮੁੰਡੇ ਨੇ ਡੋਲੂ ਮਾਰਿਆ ਇਹਦੇ।
ਇਹ ਡੋਲੂ ਮਾਰਿਆ, ਨਿਕਲ ਗਿਆ।
ਉਹ ਹੁਣ ਉਹ ਆ ਗਏ।
ਜੀ ਹਾਂ, ਦਿਨ ਦਿਹਾੜੇ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਇੱਕ ਬਾਜ਼ਾਰ ਚੋਂ ਘਰ ਜਾ ਰਹੀ ਬਜ਼ੁਰਗ ਮਹਿਲਾ ਨੂੰ ਆਪਣਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਾਹਮਣੇ ਤੋਂ ਤਿੰਨ ਮੋਟਰਸਾਈਕਲ ਸਵਾਰ ਲੁਟੇਰੇ ਆਉਂਦੇ ਨੇ, ਜਿਨ੍ਹਾਂ ਨੇ ਆਉਂਦਿਆਂ ਸਾਰ ਬਜ਼ੁਰਗ ਮਹਿਲਾ ਦੇ ਪਰਸ ਨੂੰ ਹੱਥ ਪਾ ਲਿਆ ਤੇ ਉਸ ਨੂੰ ਝਪਟਣ ਦੀ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਗਈ ਹੈ, ਪਰ ਬਹਾਦਰ ਮਹਿਲਾ ਨੇ ਆਪਣਾ ਪਰਸ ਨਹੀਂ ਛੱਡਿਆ। ਇਸ ਦੌਰਾਨ ਬਜ਼ੁਰਗ ਮਹਿਲਾ ਦਾ ਸੰਤੁਲਨ ਵਿਗੜਨ ਕਾਰਨ ਥੱਲੇ ਡਿੱਗ ਪਈ। ਇਸ ਵਾਰਦਾਤ ਤੋਂ ਬਾਅਦ ਮੌਕੇ ਤੇ ਰੌਲਾ ਪੈ ਗਿਆ, ਜਿਸ ਤੋਂ ਬਾਅਦ ਇਕੱਠੇ ਹੋਏ ਲੋਕਾਂ ਨੇ ਲੁਟੇਰਿਆਂ ਨੂੰ ਘੇਰਾ ਪਾ ਲਿਆ। ਪਰ ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਨੇ ਲੋਕਾਂ ਦੀਆਂ ਅੱਖਾਂ 'ਚ ਮਿਰਚਾਂ ਪਾ ਦਿੱਤੀਆਂ, ਜਿਸ ਕਰਕੇ ਉਹ ਭੱਜਣ 'ਚ ਕਾਮਯਾਬ ਹੋ ਗਏ।
ਦੇ ਮੂਹਰੇ ਇੱਕ ਲੇਡੀ ਜਾ ਰਹੀ ਸੀ, ਤਿੰਨ ਬੰਦਿਆਂ ਨੇ ਉਹ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕਰੀ, ਮੇਰੀ ਨਿਗਾਹ 'ਚ ਪੈ ਗਈ ਇੱਕੋ ਦਮ ਮੋਟਰਸਾਈਕਲ, ਮੈਂ ਉਹਨਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੀ, ਫੜਨ ਦੀ ਕੋਸ਼ਿਸ਼ ਕਰੀ, ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹ ਅੱਗੇ ਨੂੰ ਭੱਜ ਲਏ ਉਹ। ਤੇ ਨਾਲ ਹੀ ਆ ਸਾਡੇ ਛੋਟਾ ਭਾਈ ਖੜਾ ਹੈ ਸਾਹਮਣੇ ਭਾਂਡੇ ਵਾਲਾ, ਇਹਨੇ ਮੇਰੀ ਆਵਾਜ਼ ਸੁਣ ਕੇ ਉਹਨਾਂ ਦੇ ਡੋਲੂ ਮਾਰਿਆ, ਡੋਲੂ ਵੀ ਗਿਰ ਗਿਆ ਤੇ ਉਹ ਅੱਗੇ ਨਿਕਲ ਗਏ। ਉਦੋਂ ਬਾਅਦ ਮੇਰੇ ਵੀਰ ਜੀ ਇੱਧਰ ਕਾਕਾ ਜੀ ਨੇ, ਇਹਨਾਂ ਨੇ ਉਹਨੂੰ ਗੁਲਾਮੇ 'ਚ ਹੱਥ ਪਾਉਣ ਦੀ ਕੋਸ਼ਿਸ਼ ਕਰੀ, ਉਹਨਾਂ ਦਾ ਕਾਲਰ ਹੱਥ 'ਚ ਆ ਗਿਆ, ਸ਼ਰਟ ਫਟ ਗਈ, ਉੱਥੋਂ ਵੀ ਨਿਕਲ ਗਏ। ਉਦੋਂ ਬਾਅਦ ਬਾਜ਼ਾਰ 'ਚ ਖਾਲੀ ਸੀਗਾ ਜੀ, ਗੋਲੀ ਵਾਂਗੂ ਨਿਕਲ ਗਏ।
ਮੁੰਡੇ ਜੀ ਚੋਰੀ ਕਰਕੇ ਭੱਜ ਰਹੇ ਸੀਗੇ, ਮੈਂ ਗਾਹਕ ਸਾਂਭ ਰਿਹਾ ਸੀਗਾ ਤੇ ਮੈਂ ਦੇਖਿਆ ਲੋਕ ਐ ਫੜੋ ਫੜੋ ਕਰ ਰਹੇ ਸੀ। ਮੈਂ ਅੰਦਰੋਂ ਨਿਕਲ ਕੇ ਆਇਆ, ਮੇਰੇ ਹੱਥ 'ਚੋਂ ਜਿਹੜਾ ਵੀ ਸੀਗਾ ਕੁਝ ਸਮਾਨ ਮੈਨੇ ਵਗਾ ਕੇ ਮਾਰਿਆ, ਮੈਂ ਵੀ ਡਿੱਗ ਪਿਆ ਨਾਲ ਦੇ ਨਾਲ ਹੀ, ਕਿਸੇ ਵਿੱਚ ਚੀਜ਼ ਦੇ ਵਿੱਚ ਅਟਕ ਕੇ ਮੈਂ ਵੀ ਡਿੱਗ ਪਿਆ ਸੀ।
ਇਹ ਹੋਸ਼ ਉਡਾ ਦੇਣ ਵਾਲੀ ਵਾਰਦਾਤ ਸੰਗਰੂਰ ਦੇ ਧੂਰੀ ਤੋਂ ਸਾਹਮਣੇ ਆਈ ਹੈ, ਜਿੱਥੇ ਲੁਟੇਰਿਆਂ ਵੱਲੋਂ ਇਹ ਵੱਡਾ ਕਾਂਡ ਕੀਤਾ ਗਿਆ ਹੈ।
ਲੇਡੀ ਬਜ਼ੁਰਗ ਸੀ, ਉਹ ਗਿਰ ਗਈ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਹੱਥ ਦੇ ਵਿੱਚ ਕੋਈ ਉਹਨਾਂ ਦੇ ਕੋਈ ਮਿਰਚਾਂ ਨੁਮਾ ਚੀਜ਼ ਸੀਗੀ, ਉਹ ਜਦੋਂ ਰਾਹਗੀਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਅੱਖਾਂ ਵਿੱਚ ਵੀ ਮਾਰੀਆਂ ਨੇਗੀਆਂ। ਤਾਂ ਅਸੀਂ ਉਹਨੂੰ ਹਰ ਇੱਕ ਐਂਗਲ ਤੋਂ ਦੇਖ ਕੇ ਜਿਹੜੇ ਇਹ ਮਾੜੇ ਅਨਸਰ ਨੇ, ਇਹਨਾਂ ਨੂੰ ਜਲਦੀ ਜਲਦੀ ਅਰੈਸਟ ਕਰਾਂਗੇ ਤੇ ਇਹਨਾਂ ਦੇ ਬਣਦਾ ਜਿਹੜਾ ਐਕਸ਼ਨ ਉਹ ਲਵਾਂਗੇ ਜਲਦੀ।
ਲੁੱਟ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋ ਰਹੇ ਨੇ, ਕਿਉਂਕਿ ਲੋਕਾਂ ਨੂੰ ਦਿਨ ਦਿਹਾੜੇ ਵੀ ਮਾੜੇ ਅਨਸਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜਾਪ ਰਿਹਾ ਕਿ ਲੁਟੇਰਿਆਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਰਿਹਾ।